ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। Bollywood ਦੇ ਗਾਇਕ ਅਤੇ ਰੈਪਰ Badshah ਦਾ ਇੱਕ ਵੱਡਾ ਚਲਾਨ ਹੋ ਗਿਆ ਹੈ। ਗਲਤ ਸਾਈਡ ਤੇ ਗੱਡੀ ਚਲਾਉਣਾ ਉਹਨਾਂ ਨੂੰ ਮਹਿੰਗਾ ਪੈ ਗਿਆ ਔਰ ਉਹਨਾਂ ਦਾ ਚਲਾਨ ਹੋ ਚੁੱਕਾ ਹੈ। ਸੋ ਪੂਰੀ ਖਬਰ ਕੀ ਹੈ, ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦਰਅਸਲ ਗੁਰੂਗ੍ਰਾਮ Police ਨੇ ਟ੍ਰੈਫਿਕ ਨਿਯਮ ਦੀ ਪਾਲਣਾ ਨਾ ਕਰਦੇ ਹੋਏ ਰੈਪਰ ਅਤੇ ਗਾਇਕ Badshah ਦਾ ਚਲਾਨ ਕੱਟ ਦਿੱਤਾ ਹੈ। Badshah ਇੱਕ ਸੰਗੀਤ ਸਮਾਰੋਹ ਵਿੱਚ ਸ਼ਾਮਲ ਹੋਣ ਲਈ ਗੁਰੂਗ੍ਰਾਮ ਆਏ ਸਨ। ਜਿਸ ਕਾਰ ਦੇ ਵਿੱਚ Badshah ਸਫ਼ਰ ਕਰ ਰਹੇ ਸਨ, ਉਹ ਗਲਤ ਸਾਈਡ ਤੇ ਜਾ ਰਹੀ ਸੀ। ਇਸ ਤੋਂ ਬਾਅਦ ਟ੍ਰੈਫਿਕ Police ਨੇ Badshah ਦਾ ਚਲਾਨ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ Badshah ਗੁਰੂਗ੍ਰਾਮ ਦੇ ਸੈਕਟਰ 68 ਦੇ ਵਿੱਚ ਕਰਨ ਔਜਲੇ ਦਾ ਕਨਸਰਟ ਅਟੈਂਡ ਕਰਨ ਆਏ ਸਨ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ Badshah ਕਾਲੇ ਰੰਗ ਦੀ ਥਾਰ ਕਾਰ 'ਚ ਗੁਰੂਗ੍ਰਾਮ ਪਹੁੰਚੇ। ਇਹ ਗੱਡੀ ਪਾਣੀਪਤ ਦੇ ਇੱਕ ਨੌਜਵਾਨ ਦੇ ਨਾਂ ਤੇ ਰਜਿਸਟਰਡ ਸੀ, ਜਿਸ ਤੋਂ ਬਾਅਦ ਲੋਕਾਂ ਨੇ Badshah ਨੂੰ ਕਾਰ ਨੂੰ ਗਲਤ ਸਾਈਡ ਤੇ ਚਲਾਉਣ ਤੇ ਸਵਾਲ ਉਠਾਏ ਅਤੇ Police ਨੇ ਇਸ ਹਰਕਤ ਨੂੰ ਨੋਟ ਕੀਤਾ ਤੇ ਉਸ ਤੋਂ ਬਾਅਦ ਟ੍ਰੈਫਿਕ ਨਿਯਮਾਂ ਦੀ ਨਾ ਪਾਲਣਾ ਕਰਦੇ ਹੋਏ ਰੈਪਰ ਦਾ ਜਿਹੜਾ ਆ ਉਹ ਚਲਾਨ ਕਰ ਦਿੱਤਾ, ਉਹਨਾਂ ਨੂੰ ਜੁਰਮਾਨਾ ਹੋ ਚੁੱਕਾ ਹੈ। ਸੋ ਵੱਡੀ ਰਕਮ ਦਾ ਜਿਹੜਾ ਚਲਾਨ ਕੱਟਿਆ ਗਿਆ, 15,000 ਰੁਪਏ ਦਾ ਜਿਹੜਾ Badshah ਦਾ ਚਲਾਨ ਕੱਟ ਦਿੱਤਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। Bollywood ਦੇ ਗਾਇਕ ਅਤੇ ਰੈਪਰ Badshah ਦਾ ਇੱਕ ਵੱਡਾ ਚਲਾਨ ਹੋ ਗਿਆ ਹੈ। ਗਲਤ ਸਾਈਡ ਤੇ ਗੱਡੀ ਚਲਾਉਣਾ ਉਹਨਾਂ ਨੂੰ ਮਹਿੰਗਾ ਪੈ ਗਿਆ ਔਰ ਉਹਨਾਂ ਦਾ ਚਲਾਨ ਹੋ ਚੁੱਕਾ ਹੈ। ਸੋ ਪੂਰੀ ਖਬਰ ਕੀ ਹੈ, ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦਰਅਸਲ ਗੁਰੂਗ੍ਰਾਮ Police ਨੇ ਟ੍ਰੈਫਿਕ ਨਿਯਮ ਦੀ ਪਾਲਣਾ ਨਾ ਕਰਦੇ ਹੋਏ ਰੈਪਰ ਅਤੇ ਗਾਇਕ Badshah ਦਾ ਚਲਾਨ ਕੱਟ ਦਿੱਤਾ ਹੈ। Badshah ਇੱਕ ਸੰਗੀਤ ਸਮਾਰੋਹ ਵਿੱਚ ਸ਼ਾਮਲ ਹੋਣ ਲਈ ਗੁਰੂਗ੍ਰਾਮ ਆਏ ਸਨ। ਜਿਸ ਕਾਰ ਦੇ ਵਿੱਚ Badshah ਸਫ਼ਰ ਕਰ ਰਹੇ ਸਨ, ਉਹ ਗਲਤ ਸਾਈਡ ਤੇ ਜਾ ਰਹੀ ਸੀ। ਇਸ ਤੋਂ ਬਾਅਦ ਟ੍ਰੈਫਿਕ Police ਨੇ Badshah ਦਾ ਚਲਾਨ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ Badshah ਗੁਰੂਗ੍ਰਾਮ ਦੇ ਸੈਕਟਰ 68 ਦੇ ਵਿੱਚ ਕਰਨ ਔਜਲੇ ਦਾ ਕਨਸਰਟ ਅਟੈਂਡ ਕਰਨ ਆਏ ਸਨ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ Badshah ਕਾਲੇ ਰੰਗ ਦੀ ਥਾਰ ਕਾਰ 'ਚ ਗੁਰੂਗ੍ਰਾਮ ਪਹੁੰਚੇ। ਇਹ ਗੱਡੀ ਪਾਣੀਪਤ ਦੇ ਇੱਕ ਨੌਜਵਾਨ ਦੇ ਨਾਂ ਤੇ ਰਜਿਸਟਰਡ ਸੀ, ਜਿਸ ਤੋਂ ਬਾਅਦ ਲੋਕਾਂ ਨੇ Badshah ਨੂੰ ਕਾਰ ਨੂੰ ਗਲਤ ਸਾਈਡ ਤੇ ਚਲਾਉਣ ਤੇ ਸਵਾਲ ਉਠਾਏ ਅਤੇ Police ਨੇ ਇਸ ਹਰਕਤ ਨੂੰ ਨੋਟ ਕੀਤਾ ਤੇ ਉਸ ਤੋਂ ਬਾਅਦ ਟ੍ਰੈਫਿਕ ਨਿਯਮਾਂ ਦੀ ਨਾ ਪਾਲਣਾ ਕਰਦੇ ਹੋਏ ਰੈਪਰ ਦਾ ਜਿਹੜਾ ਆ ਉਹ ਚਲਾਨ ਕਰ ਦਿੱਤਾ, ਉਹਨਾਂ ਨੂੰ ਜੁਰਮਾਨਾ ਹੋ ਚੁੱਕਾ ਹੈ। ਸੋ ਵੱਡੀ ਰਕਮ ਦਾ ਜਿਹੜਾ ਚਲਾਨ ਕੱਟਿਆ ਗਿਆ, 15,000 ਰੁਪਏ ਦਾ ਜਿਹੜਾ Badshah ਦਾ ਚਲਾਨ ਕੱਟ ਦਿੱਤਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। Bollywood ਦੇ ਗਾਇਕ ਅਤੇ ਰੈਪਰ Badshah ਦਾ ਇੱਕ ਵੱਡਾ ਚਲਾਨ ਹੋ ਗਿਆ ਹੈ। ਗਲਤ ਸਾਈਡ ਤੇ ਗੱਡੀ ਚਲਾਉਣਾ ਉਹਨਾਂ ਨੂੰ ਮਹਿੰਗਾ ਪੈ ਗਿਆ ਔਰ ਉਹਨਾਂ ਦਾ ਚਲਾਨ ਹੋ ਚੁੱਕਾ ਹੈ। ਸੋ ਪੂਰੀ ਖਬਰ ਕੀ ਹੈ, ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦਰਅਸਲ ਗੁਰੂਗ੍ਰਾਮ Police ਨੇ ਟ੍ਰੈਫਿਕ ਨਿਯਮ ਦੀ ਪਾਲਣਾ ਨਾ ਕਰਦੇ ਹੋਏ ਰੈਪਰ ਅਤੇ ਗਾਇਕ Badshah ਦਾ ਚਲਾਨ ਕੱਟ ਦਿੱਤਾ ਹੈ। Badshah ਇੱਕ ਸੰਗੀਤ ਸਮਾਰੋਹ ਵਿੱਚ ਸ਼ਾਮਲ ਹੋਣ ਲਈ ਗੁਰੂਗ੍ਰਾਮ ਆਏ ਸਨ। ਜਿਸ ਕਾਰ ਦੇ ਵਿੱਚ Badshah ਸਫ਼ਰ ਕਰ ਰਹੇ ਸਨ, ਉਹ ਗਲਤ ਸਾਈਡ ਤੇ ਜਾ ਰਹੀ ਸੀ। ਇਸ ਤੋਂ ਬਾਅਦ ਟ੍ਰੈਫਿਕ Police ਨੇ Badshah ਦਾ ਚਲਾਨ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ Badshah ਗੁਰੂਗ੍ਰਾਮ ਦੇ ਸੈਕਟਰ 68 ਦੇ ਵਿੱਚ ਕਰਨ ਔਜਲੇ ਦਾ ਕਨਸਰਟ ਅਟੈਂਡ ਕਰਨ ਆਏ ਸਨ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ Badshah ਕਾਲੇ ਰੰਗ ਦੀ ਥਾਰ ਕਾਰ 'ਚ ਗੁਰੂਗ੍ਰਾਮ ਪਹੁੰਚੇ। ਇਹ ਗੱਡੀ ਪਾਣੀਪਤ ਦੇ ਇੱਕ ਨੌਜਵਾਨ ਦੇ ਨਾਂ ਤੇ ਰਜਿਸਟਰਡ ਸੀ, ਜਿਸ ਤੋਂ ਬਾਅਦ ਲੋਕਾਂ ਨੇ Badshah ਨੂੰ ਕਾਰ ਨੂੰ ਗਲਤ ਸਾਈਡ ਤੇ ਚਲਾਉਣ ਤੇ ਸਵਾਲ ਉਠਾਏ ਅਤੇ ਪੁਲਿਸ ਨੇ ਇਸ ਹਰਕਤ ਨੂੰ ਨੋਟ ਕੀਤਾ ਤੇ ਉਸ ਤੋਂ ਬਾਅਦ ਟ੍ਰੈਫਿਕ ਨਿਯਮਾਂ ਦੀ ਨਾ ਪਾਲਣਾ ਕਰਦੇ ਹੋਏ ਰੈਪਰ ਦਾ ਜਿਹੜਾ ਆ ਉਹ ਚਲਾਨ ਕਰ ਦਿੱਤਾ, ਉਹਨਾਂ ਨੂੰ ਜੁਰਮਾਨਾ ਹੋ ਚੁੱਕਾ ਹੈ। ਸੋ ਵੱਡੀ ਰਕਮ ਦਾ ਜਿਹੜਾ ਚਲਾਨ ਕੱਟਿਆ ਗਿਆ, 15000 ਰੁਪਏ ਦਾ ਜਿਹੜਾ Badshah ਦਾ ਚਲਾਨ ਕੱਟ ਦਿੱਤਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। Bollywood ਦੇ ਗਾਇਕ ਅਤੇ ਰੈਪਰ Badshah ਦਾ ਇੱਕ ਵੱਡਾ ਚਲਾਨ ਹੋ ਗਿਆ ਹੈ। ਗਲਤ ਸਾਈਡ ਤੇ ਗੱਡੀ ਚਲਾਉਣਾ ਉਹਨਾਂ ਨੂੰ ਮਹਿੰਗਾ ਪੈ ਗਿਆ ਔਰ ਉਹਨਾਂ ਦਾ ਚਲਾਨ ਹੋ ਚੁੱਕਾ ਹੈ। ਸੋ ਪੂਰੀ ਖਬਰ ਕੀ ਹੈ, ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦਰਅਸਲ ਗੁਰੂਗ੍ਰਾਮ ਪੁਲਿਸ ਨੇ ਟ੍ਰੈਫਿਕ ਨਿਯਮ ਦੀ ਪਾਲਣਾ ਨਾ ਕਰਦੇ ਹੋਏ ਰੈਪਰ ਅਤੇ ਗਾਇਕ Badshah ਦਾ ਚਲਾਨ ਕੱਟ ਦਿੱਤਾ ਹੈ। Badshah ਇੱਕ ਸੰਗੀਤ ਸਮਾਰੋਹ ਵਿੱਚ ਸ਼ਾਮਲ ਹੋਣ ਲਈ ਗੁਰੂਗ੍ਰਾਮ ਆਏ ਸਨ। ਜਿਸ ਕਾਰ ਦੇ ਵਿੱਚ Badshah ਸਫ਼ਰ ਕਰ ਰਹੇ ਸਨ, ਉਹ ਗਲਤ ਸਾਈਡ ਤੇ ਜਾ ਰਹੀ ਸੀ। ਇਸ ਤੋਂ ਬਾਅਦ ਟ੍ਰੈਫਿਕ ਪੁਲਿਸ ਨੇ Badshah ਦਾ ਚਲਾਨ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ Badshah ਗੁਰੂਗ੍ਰਾਮ ਦੇ ਸੈਕਟਰ 68 ਦੇ ਵਿੱਚ ਕਰਨ ਔਜਲੇ ਦਾ ਕਨਸਰਟ ਅਟੈਂਡ ਕਰਨ ਆਏ ਸਨ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ Badshah ਕਾਲੇ ਰੰਗ ਦੀ ਥਾਰ ਕਾਰ 'ਚ ਗੁਰੂਗ੍ਰਾਮ ਪਹੁੰਚੇ। ਇਹ ਗੱਡੀ ਪਾਣੀਪਤ ਦੇ ਇੱਕ ਨੌਜਵਾਨ ਦੇ ਨਾਂ ਤੇ ਰਜਿਸਟਰਡ ਸੀ, ਜਿਸ ਤੋਂ ਬਾਅਦ ਲੋਕਾਂ ਨੇ Badshah ਨੂੰ ਕਾਰ ਨੂੰ ਗਲਤ ਸਾਈਡ ਤੇ ਚਲਾਉਣ ਤੇ ਸਵਾਲ ਉਠਾਏ ਅਤੇ ਪੁਲਿਸ ਨੇ ਇਸ ਹਰਕਤ ਨੂੰ ਨੋਟ ਕੀਤਾ ਤੇ ਉਸ ਤੋਂ ਬਾਅਦ ਟ੍ਰੈਫਿਕ ਨਿਯਮਾਂ ਦੀ ਨਾ ਪਾਲਣਾ ਕਰਦੇ ਹੋਏ ਰੈਪਰ ਦਾ ਜਿਹੜਾ ਆ ਉਹ ਚਲਾਨ ਕਰ ਦਿੱਤਾ, ਉਹਨਾਂ ਨੂੰ ਜੁਰਮਾਨਾ ਹੋ ਚੁੱਕਾ ਹੈ। ਸੋ ਵੱਡੀ ਰਕਮ ਦਾ ਜਿਹੜਾ ਚਲਾਨ ਕੱਟਿਆ ਗਿਆ, 15000 ਰੁਪਏ ਦਾ ਜਿਹੜਾ Badshah ਦਾ ਚਲਾਨ ਕੱਟ ਦਿੱਤਾ ਹੈ।